ਪਾਰਟ ਦੋ ਦੇ ਵਿੱਚ ਤੁਹਾਡਾ ਸਵਾਗਤ ਹੈ। ਹੁਣ ਅਗਲੀਆਂ ਵੀਡੀਓ ਤੁਸੀਂ ਦੇਖੋ ਜੀ, ਕਰ ਲਓ ਚੈੱਕ, ਮੰਡੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਦਿਖਾਵਾਂਗੇ ਤੁਹਾਨੂੰ ਮੱਝਾਂ, ਝੋਟੀਆਂ। ਆਪਾਂ ਕਰਦੇ ਹਾਂ ਕਟਰੂ ਤੋਂ ਸ਼ੁਰੂ, ਹਨਾ। ਮੱਝ ਦਾ ਪਹਿਲਾਂ ਦੇਖੋ ਤੁਸੀਂ ਮੂੰਹ ਮੱਥਾ, ਸਿੰਗ ਸੁੰਗ ਕਰ ਲਓ ਚੈੱਕ। ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ, ਘੁੰਗਰੂ ਘੰਗਰੂ ਪਾਏ ਹੋਏ ਨੇ ਬਾਈ ਦੇ, ਸ਼ੌਂਕ ਨਾਲ ਪਾਲੀ ਵੀ ਮੱਝ ਹੈ ਤੇ ਆਪਾਂ ਹਾਥੀ ਦਾ ਬੱਚਾ ਹੀ ਕਹਿ ਸਕਦੇ ਹਾਂ, ਹਨਾ। ਬਹੁਤ ਸੋਹਣੀ ਸੁਨੱਖੀ ਗਿਆਰਾਂ ਦੀ ਮੰਡੀ ਦੇ ਵਿੱਚ ਖੜੀ ਆ ਮੱਝ। ਉਹਨੂੰ ਲੇਵਾ ਚੈੱਕ ਕਰਾਉਂਦੇ ਆ ਮੱਝ ਦਾ ਲੇਵਾ, ਥਣ ਥਣ ਤੁਸੀਂ ਚੈੱਕ ਕਰੋ, ਪੂਸ ਪਾਸ ਦੇਖ ਸਕਦੇ ਹੋ, ਲੇਵਾ ਤੁਸੀਂ ਚੈੱਕ ਕਰ ਸਕਦੇ ਹੋ ਹੈ। ਥਣ ਥਣ ਨਾ ਐਨ ਪੂਰੇ ਘੈਂਟ ਆ ਲੇਵਾ ਲੂਆ, ਪੂਲੇ ਪੂਲੇ ਪਿੰਡੇ ਦੀ ਮੱਝ ਹੂੰ। ਤੇ ਦੇਖ ਸਕਦੇ ਹੋ, ਥਣ ਥਣ ਕਰ ਲਓ ਚੈੱਕ ਤੇ ਵਧੀਆ ਮੂੰਹ ਮੱਥੇ ਦੀ ਸੋਹਣੀ ਸੁਨੱਖੀ ਮੱਝ ਹੈ। ਬਾਕੀ ਆਪਾਂ ਗੱਲਬਾਤ ਕਰਦੇ ਹਾਂ ਬਾਈ ਦੇ ਨਾਲ। ਅੱਛਾ ਬਾਈ ਜੀ, ਕਿਹੜਾ ਪਿੰਡ ਆਪਣਾ?
ਇਤਨੀ ਬਣਾ ਦੇ ਸ਼ਹਿਰ ਤੋਂ।
ਹਾਂ ਹਾਂ, ਦਿਖਾਉਨੇ ਆਪਾਂ।
ਆਪਣਾ ਪਿੰਡ ਹੈ ਜੀ ਗੰਗੋਹਰ।
ਹੈ?
ਗੰਗੋਹਰ ਜੀ।
ਇਹ ਕਿੱਥੇ ਜੇ ਹੈ?
ਇਹ ਆਪਣਾ ਮਹਿਲ ਕਲਾਂ ਕੋਲੇ ਹੈ ਜੀ।
ਮਹਿਲ ਕਲਾਂ ਕੋਲੇ।
ਹਾਂਜੀ।
ਤੇ ਇਹਦੀ ਜੇ ਆਪਾਂ ਮੱਝ ਦੀ ਗੱਲ ਕਰੀਏ ਬਈ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਮੱਝ ਨੂੰ ਸੂਈ ਨੂੰ ਹੋ ਗਈ ਜੀ ਆਪਣੇ ਕੋਲੇ ਬਾਰਾਂ ਤੇਰਾਂ ਦਿਨ ਹੋ ਗਏ ਹੋਣਗੇ।
ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਦੁੱਧ ਦੀ ਗੱਲ ਕਰੀਏ ਆਪਾਂ?
ਦੁੱਧ ਇਸ ਟਾਈਮ ਅਠਾਰਾਂ ਲੀਟਰ ਤਿਆਰ ਹੈ ਜੀ।
ਅਠਾਰਾਂ ਲੀਟਰ ਹੈਗਾ ਬਾਈ?
ਹਾਂਜੀ ਹਾਂਜੀ।
ਇਹ ਬਾਈ ਇੱਕ ਨਾ ਇਹ ਜਿਹੜੀ ਅਠਾਰਾਂ ਲੀਟਰ ਵਾਲੀ ਗੱਲ ਹੁੰਦੀ ਹੈ, ਹਨਾ?
ਹਾਂਜੀ।
ਤੇ ਚਲੋ ਤੁਸੀਂ ਕਹੇ ਤਾਂ ਆਪਾਂ ਮੰਨ ਵੀ ਲੈਂਦੇ ਆ, ਹਨਾ?
ਹਾਂਜੀ।
ਤੇ ਹੁੰਦਾ ਬਾਈ ਅਠਾਰਾਂ ਲੀਟਰ ਦੁੱਧ ਹੁੰਦਾ ਫਿਰ?
ਆਪਣੇ ਕੋਲੇ ਚਾਰ ਟਾਈਮ ਆਏ ਜੀ, ਆਪਾਂ ਡੱਬੇ ਮਿਣ ਕੇ ਦੇਵਾਂਗੇ।
ਕਿਉਂਕਿ ਮੇਰੇ ਕੋਲੇ ਮੱਝ ਬਾਈ ਲੈਣ ਵਾਲੇ ਵੀ ਹੁੰਦੇ ਨੇ।
ਕੋਈ ਗੱਲ।
ਉਹ ਹੁਣੀ ਮੈਨੂੰ ਇੱਕ ਬੰਦਾ ਮਿਲਿਆ, ਨੰਬਰ ਉਹਨਾਂ ਨੇ ਸਪੈਸ਼ਲ ਦਿੱਤਾ, ਕਹਿੰਦੇ ਬਈ ਮੱਝ ਅਸੀਂ ਮੰਡੀ 'ਚ ਤਾਂ ਇਕੱਲਾ ਦੇਖਣ ਹੀ ਆਏ ਆ, ਮੱਝ ਖਰੀਦਾਂਗੇ ਬਾਹਰੋਂ ਵੀ, ਜੇ ਤੁਹਾਡੇ ਕੋਈ ਨਿਗਾਹ 'ਚ ਹੁੰਦੀ ਆ ਮੱਝ ਤਾਂ ਵਧੀਆ ਦਵਾ ਦਿਆ ਕਰੋ, ਹਨਾ?
ਹਾਂਜੀ। ਠੀਕ ਹੈ ਜੀ।
ਇੰਨਾ ਦੁੱਧ ਮੰਗਦਾ ਬੰਦਾ ਉਹ।
ਆਪਣੇ ਕੋਲੇ ਆ ਜਾਏ ਜੀ, ਚਾਰ ਟਾਈਮ ਚੋ ਕੇ ਦੇਖ ਲੇ।
ਹਾਂ।
ਜਿੰਨਾ ਟਾਈਮ ਜਿੰਨਾ ਦੁੱਧ ਕਹਿੰਦਾ ਉਹਨਾਂ ਬਣਾਵਾਂਗੇ।
ਠੀਕ ਹੈ।
ਕੰਡੇ ਲਾਵਾਂਗੇ।
ਰੇਟ ਦੀ ਜੇ ਗੱਲ ਕਰੀਏ ਬਾਈ ਆਪਾਂ?
ਰੇਟ ਤਾਂ ਆਪਾਂ ਜੀ ਇਹਦਾ ਇੱਕ ਸੱਤਰ ਕਰਦੇ ਆ ਮੁੱਲ ਤਾਂ।
ਇੱਕ ਲੱਖ ਸੱਤਰ ਹਜ਼ਾਰ ਰੁਪਏ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਤੁਸੀਂ ਵੀ ਅਹ, ਮੱਝ ਨੂੰ ਦੇਖ ਸਕਦੇ ਹੋ, ਹਨਾ। ਮੂੰਹ ਮੱਥਾ ਆਪਾਂ ਚੈੱਕ ਕਰਾਤਾ, ਚਾਰ ਸਪੇਰੋਂ ਤੁਹਾਨੂੰ ਦਿਖਾ ਦਿੰਨੇ ਹੈਗੇ ਲੇਵਾ ਲੂਵਾ। ਤੇ ਵਧੀਆ ਸੋਹਣੀ ਸੁਨੱਖੀ ਮੱਝ ਹੈ ਤੇ ਥਣ ਥੁਣ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਤੋੜ ਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਹੈਗੇ। ਮਗਰ ਕੀ ਆ ਬਾਈ? ਮਗਰ ਹੈ ਕੱਟੀ, ਟੀਕੇ ਦੀ ਕੱਟੀ ਹੈ, ਨਸਲ ਦੀ ਹੈ ਨਾ। ਬਾਕੀ ਤੋਰਾ ਤਾਰਾ ਵੀ ਤੁਸੀਂ ਦੇਖ ਸਕਦੇ ਹੋ ਮੱਝ ਦਾ, ਸੋਹਣੀ ਗੱਲਬਾਤ ਹੈ, ਵਧੀਆ ਕੱਦ ਕਾਠ ਦੀ ਵਧੀਆ ਮੱਝ ਹੈ। ਤੇ ਦੁੱਧ ਬਾਈ ਅਠਾਰਾਂ ਕਿਲੋ ਕਹਿੰਦਾ, ਕਹਿੰਦਾ ਘਰੇ ਨਾ ਚੋ ਕੇ ਦੇਖਦੀ, ਚਾਰ ਵਾਰੀ ਚੋ ਕੇ ਦੇਖ ਲਓ ਵੀ ਅਠਾਰਾਂ ਲੀਟਰ ਦੁੱਧ ਹੈ। ਤੇ ਰੇਟ ਬਾਈ ਕਹਿੰਦਾ ਇੱਕ ਲੱਖ ਸੱਤਰ ਹਜ਼ਾਰ ਰੁਪਏ, ਹਨਾ। ਬਾਕੀ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ, ਮੌਕੇ ਤੇ ਦੇਖ ਸਕਦੇ ਹੋ ਤੁਸੀਂ। ਅੱਛਾ ਬਾਈ, ਆਪਾਂ ਨੰਬਰ ਬੋਲ ਸਕਦੇ ਹਾਂ?
ਹਾਂਜੀ ਹਾਂ।
ਹਾਂ, ਕਿੰਨਾ ਨੰਬਰ ਹੈ ਬਾਈ ਦਾ?
ਬਾਹਠ ਤਿੰਨ ਸਤਾਨਵੇਂ
ਬਾਹਠ ਤਿੰਨ ਸੌ ਸਤਾਨਵੇਂ ਛਪੰਜਾ ਜ਼ੀਰੋ ਅਠਾਹਠ, ਇਹ ਆ ਨੰਬਰ ਬਾਈ ਦਾ।
ਛਪੰਜਾ ਜ਼ੀਰੋ ਅਠਾਹਠ।
ਤੇ ਮੱਝ ਤੁਹਾਨੂੰ ਕਰਾਤੀ ਚੈੱਕ। ਕਿੰਨੇ ਸੂਏ ਬਾਈ ਇਹ?
ਤੀਜਾ ਸੂਆ।
ਤੀਜੇ ਸੂਏ ਮੱਝ ਹੈਗੀ।
ਘਰ ਦੀ ਝੋਟੀ ਹੈ।
ਘਰ ਦੀ ਝੋਟੀ ਆ, ਪਾਲੀ ਵੀ ਬਾਈ ਦੀ। ਕਹਿੰਦਾ ਵੀ ਐ ਵਪਾਰੀਆਂ ਵਾਲੀ ਗੱਲ ਨਹੀਂ ਹੈਗੀ ਵੀ ਆਪਾਂ ਝੂਠ ਜ਼ਬਾਨ ਜਾ ਬੋਲਦਾ, ਹਨਾ।
ਵੇਰਕਾ ਦੀ ਕੱਟੀ ਹੈ ਮਗਰ, ਬੱਚਾ ਬਹੁਤ ਵਧੀਆ।
ਠੀਕ ਹੈ।
ਲੈ ਵੀ ਤੁਸੀਂ ਬੱਚਾ ਵੀ ਚੈੱਕ ਕਰ ਸਕਦੇ ਹੋ ਹਨਾ।
ਵੇਰਕਾ ਦਾ ਟੀਕਾ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੀਰੇ ਬਾਰਾਂ ਤੇਰਾਂ ਦਿਨ ਹੋ ਗਏ।
ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ। ਬਾਰਾਂ ਤੇਰਾਂ ਦਿਨਾਂ ਦਾ ਤੁਸੀਂ ਕੱਟਰੂ ਦੇਖ ਲਓ ਬਾਈ, ਨਹੀਂ ਉਹੀ ਮਰੀ ਵਾਲੇ ਜਿਹੇ ਹੁੰਦੇ ਨਾ।
ਦੁੱਧ ਛੱਡ ਕੇ ਪਾਲੀ ਵੀ ਆ ਕੱਟੀ।
ਵਧੀਆ ਸੋਹਣੀ ਸੁਨੱਖੀ ਕੱਟਿਆ ਕੱਦਾ ਪਰ ਇਹਨੇ ਵੀ ਇੱਕ ਦਿਨ ਪੂਰੀ ਵਧੀਆ ਐ ਮੰਡੀ ਦੀ ਸ਼ਾਨ ਬਣ ਜਾਣਾ।
ਟੀਕਾ ਹੀ ਵੇਰਕਾ ਦਾ ਟੀਕਾ ਕਰਾਇਆ ਵਾ।
ਵੇਰਕਾ ਦੇ ਟੀਕੇ ਦੀ ਕੱਟੀ ਹੈ ਮਗਰ, ਦੇਖ ਸਕਦੇ ਹੋ ਤੁਸੀਂ। ਵਧੀਆ ਸੋਹਣੀ ਸੁਨੱਖੀ ਮੱਝ ਆ। ਇੱਕ ਨਾ ਵਪਾਰੀ ਵੀਰਾਂ ਦਾ ਕੋਟਵਾਲ ਜਿਹੜੇ ਹੁੰਦੇ ਨੇ, ਜਿਵੇਂ ਬਾਈ ਨਾ ਆਹ ਚੁੱਗੇ ਦੇ ਵਿੱਚ ਥੱਲੇ ਹੱਥ ਫੜੀ ਖੜੇ ਨੇ ਹਨਾ, ਇਹ ਵੀ ਇੱਕ ਇਹਨਾਂ ਦੀ ਭਾਸ਼ਾ ਹੀ ਹੁੰਦੀ ਹੈ, ਇੱਕ ਪੜ੍ਹਾਈ ਕਹਿ ਸਕਦੇ ਆਪਾਂ ਨਾ ਵਪਾਰੀਆਂ ਦੀ। ਤੇ ਇਸ ਤਰ੍ਹਾਂ ਹੱਥ ਫੜ ਕੇ ਇਹ ਥੱਲੇ ਘੁੱਟ ਕੇ ਜੇ ਜਾਂ ਕੀ ਕਰਦੇ ਨੇ ਉਹਦੇ ਕਿਸ ਤਰ੍ਹਾਂ ਲੈਂਦੇ ਨੇ, ਤਾਂ ਉਹਨੂੰ ਪੱਕਾ ਰੇਟ ਦੱਸ ਦਿੰਦੇ ਨੇ ਵੀ ਆਹ ਇੰਨੇ ਦੀ ਹੈ ਨਾ ਵਿਕ ਰਹੀ ਹੈ, ਮੈਂ ਇੰਨੇ ਦੀ ਛੱਡ ਰਿਹਾ। ਇਹ ਵੀ ਇੱਕ ਵਪਾਰੀਆਂ ਦਾ ਆਦੇ ਹੁਣ ਦੂਸਰੇ ਹੱਥ ਫੜਿਆ, ਇਹ ਵੀ ਵਪਾਰੀਆਂ ਦੀ ਇੱਕ ਭਾਸ਼ਾ ਹੁੰਦੀ ਹੈਗੀ। ਤੇ ਉਹ ਕਿਵੇਂ ਕਿਸ ਤਰ੍ਹਾਂ ਗੱਲਬਾਤ ਕਰ ਰਹੇ ਨੇ ਇਹ ਇਹਨਾਂ ਦੀਆਂ ਇਹੀ ਜਾਣਨ ਭਾਈ ਹਨਾ, ਤੇ ਇਹਨਾਂ ਦੀਆਂ ਇਹੀ ਭਾਸ਼ਾ ਇਹ ਹੁੰਦੀਆਂ ਨੇ, ਹੱਥ ਫੜ ਕੇ ਹੀ ਦੱਸ ਦੂ ਵੀ ਕਿੰਨੇ ਦੀ ਹੈ, ਕੀ ਗੱਲਬਾਤ ਹੈ। ਇਹ ਵੀ ਇੱਕ ਗੱਲਬਾਤ ਹੁੰਦੀ ਹੈ। ਹੁਣ ਜਿਵੇਂ ਆਹ ਗਾਂ ਦਾ ਰੇਟ ਹੋ ਰਿਹਾ ਹਨਾ, ਇਹਦੀ ਗੱਲਬਾਤ ਚੱਲ ਰਹੀ ਆ। ਆਪਾਂ ਉਧਰ ਤੁਹਾਨੂੰ ਮੱਝਾਂ ਦੀਆਂ ਵੀਡੀਓ ਦਿਖਾਈ ਤੀ, ਆਹ ਤੁਸੀਂ ਗਾਵਾਂ ਵੀ ਚੈੱਕ ਕਰ ਸਕਦੇ ਹੋ, ਵਧੀਆ ਸੋਹਣੀਆਂ ਗਾਵਾਂ ਨੇ ਹਨਾ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਕੱਦ ਕਾਠ, ਰੰਗ ਰੂਪ, ਮੂੰਹ ਮੱਥਾ ਸਾਰਾ ਚੈੱਕ ਕਰ ਸਕਦੇ ਹੋ। ਇੱਧਰ ਵੀ ਆ, ਇਹ ਗੱਲਬਾਤ ਚੱਲ ਰਹੀ ਆ ਗਾਂ ਦੀ ਹਨਾ। ਤੇ ਇਸੇ ਤਰ੍ਹਾਂ ਹੀ ਇਹ ਵਪਾਰੀ ਬਾਈਆਂ ਦੇ ਨਾ ਇੱਕ ਕੋਟਵਾੜ ਹੁੰਦੇ ਨੇ ਜਿਹੜੇ ਹੱਥ ਨੂੰ ਇੱਕ ਪੱਲੇ ਦੇ ਵਿੱਚ ਲੁਕੋ ਕੇ ਤੇ ਘੁੱਟਦੇ ਨੇ ਉਹਨੂੰ ਹੱਥ ਨੂੰ ਜਾਂ ਉਹਦੇ ਤੇ ਲਿਖਦੇ ਨੇ, ਕੀ ਕਰਦੇ ਨੇ, ਇਹ ਇਹਨਾਂ ਦਾ ਹੀ ਕੋਟਵਾੜ ਹੁੰਦੇ ਨੇ ਜੀ। ਇੱਥੇ ਘੱਟੋ ਘੱਟ ਨਹੀਂ ਵਾਲਾ ਵੀ ਪੰਦਰਾਂ ਵੀਹ ਬੰਦੇ ਆਲੇ ਦੁਆਲੇ ਹੁੰਦਾ, ਮੰਡੀ 'ਚ ਬਹੁਤ ਘੱਟ ਹੁੰਦਾ, ਪੰਦਰਾਂ ਵੀਹ ਬੰਦੇ ਖੜੇ ਨੇ। ਦੇਖੋ ਬਾਈ ਸੌਦਾਬਾਜ਼ੀ ਕਰ ਰਹੇ ਨੇ, ਕਿਸੇ ਨੂੰ ਕੋਈ ਪਤਾ ਨਹੀਂ ਕਿੰਨੇ ਦੀ ਕੀ ਰੇਟ ਗੱਲਬਾਤ ਹੋ ਰਹੀ ਹੈ ਨਾ। ਇਹ ਹੁੰਦੇ ਨੇ ਕੋਟਵਾਲਡ ਇਹਨਾਂ ਦੇ, ਜਿਵੇਂ ਤੁਹਾਨੂੰ ਦਿਖਾਇਆ ਵੀ ਹੱਥ ਪੱਲੇ ਦੇ ਥੱਲੇ ਲੁਕੋ ਕੇ ਗੱਲਬਾਤ ਕਰਦੇ ਨੇ, ਇਹ ਇਹਨਾਂ ਦੀ ਭਾਸ਼ਾ ਹੁੰਦੀ ਹੈ ਇੱਕ ਵਪਾਰੀ ਵੀਰਾਂ ਦੀ। ਲਓ ਜੀ, ਜਿੱਥੇ ਨਾ ਆਪਾਂ ਮੱਝਾਂ ਦੀਆਂ ਵੀਡੀਓ ਬਣਾਉਂਦੇ ਹਾਂ ਹਨਾ, ਨੀਲੀ ਰਾਵੀ ਦੀਆਂ ਜਾਂ ਮੋਹਰਾ ਨਸਲ ਦੀਆਂ ਮੱਝਾਂ ਹੁੰਦੀਆਂ ਨੇ, ਉੱਥੇ ਇੱਕ ਆਹ ਤੁਸੀਂ ਧਨੌਲਾ ਗਿਆਰਾਂ ਦੀ ਮੰਡੀ ਤੇ ਗਾਂ ਖੜੀ ਵੀ ਦੇਖ ਸਕਦੇ ਹੋ। ਬਹੁਤ ਵਧੀਆ ਸੋਹਣੀ ਕੱਦ ਕਾਠ ਦੀ ਨਾ ਗਾਂ ਗੀ, ਤੇ ਲੇਵਾ ਲੂਵਾ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਤੋੜ ਕੇ ਦਿਖਾ ਦਾਂਗੇ। ਤੇ ਦੇਖ ਸਕਦੇ ਹੋ ਤੁਸੀਂ, ਥਣ ਥਣ ਚੈੱਕ ਕਰ ਸਕਦੇ ਹੋ। ਆਪਾਂ ਮੱਝਾਂ ਦੇ ਤਾਂ ਥੋੜਾ ਜਿਹਾ ਲਵੇ ਲੱਗ ਜਾਂਦੇ ਆ, ਗਾਵਾਂ ਤੋਂ ਥੋੜਾ ਜਿਹਾ ਰਹਿੰਦੇ ਆ ਦੂਰ, ਕਿਉਂਕਿ ਸੁਣਿਆ ਵੀ ਇਹ ਸੜ ਸੁੜ ਮਾਰਦੀਆਂ ਹੁੰਦੀਆਂ ਨੇ ਨਾ ਕਈ ਵਾਰੀ ਹੈ।
ਕੁਛ ਨਹੀਂ ਕਹਿੰਦੀਆਂ, ਥੱਲੇ ਬਹਿ ਕੇ ਸਮਾਰ ਕੇ ਬਣਾ ਲਾ।
ਅੱਛਾ ਜੀ, ਤੇ ਲੈ ਮਾੜਾ ਜਿਹਾ ਤੋੜ ਕੇ ਦਿਖਾਵੇਂਗਾ ਭਰਾ?
ਹਾਂ, ਕੁਛ ਨਹੀਂ ਕਹਿੰਦੀਆਂ।
ਆਹ ਦੇਖ ਸਕਦੇ ਹੋ ਤੁਸੀਂ, ਤੋੜ ਕੇ ਵੀ ਆਪਾਂ ਚੈੱਕ ਕਰਾ ਸਕਦੇ ਹਾਂ ਗਾਂ, ਕਿਉਂਕਿ ਹਰ ਇੱਕ ਪ੍ਰਕਾਰ ਦੇ ਆਪਣੇ ਨਾਲ ਭਰਾ ਜੁੜੇ ਹੋਏ ਨੇ, ਕਿਸਾਨ ਵੀਰ, ਵਪਾਰੀ ਵੀਰ ਹਨਾ, ਮੱਝਾਂ ਗਾਵਾਂ ਖਰੀਦਣ ਵਾਲੇ ਵੀ ਤੇ ਵੇਚਣ ਵਾਲੇ ਵੀ। ਤੁਸੀਂ ਲੇਵਾ ਲੂਆ ਚੈੱਕ ਕਰ ਸਕਦੇ ਹੋ, ਤੋਰਾ ਚੈੱਕ ਕਰ ਸਕਦੇ ਹੋ ਗਾਂ ਦਾ। ਤੇ ਹਾਂਜੀ ਬਾਈ, ਕੀ ਨਾਮ ਆ ਆਪਣਾ?
ਜਗਦੇਵ ਸਿੰਘ ਨਾਮ ਆ ਜੀ, ਪਿੰਡ ਠੱਲੀਵਾਲ, ਹਾਂ, ਜ਼ਿਲ੍ਹਾ ਬਰਨਾਲਾ।
ਜਗਦੇਵ ਸਿੰਘ ਜੀ। ਕਿਹੜਾ ਪਿੰਡ ਆ ਬਾਈ ਦਾ? ਠੁੱਲੀ ਵਾਲੀ, ਜ਼ਿਲ੍ਹਾ ਬਰਨਾਲਾ ਹਨਾ। ਤੇ ਜੇ ਆਪਾਂ ਇਸ ਗਾਂ ਦੀ ਗੱਲ ਕਰੀਏ ਬਈ, ਇਹਨਾਂ ਦੇ ਵੀ ਕੋਈ ਜਿਵੇਂ ਹੁਣ ਮੱਝਾਂ ਦੀਆਂ ਨਸਲਾਂ ਹੁੰਦੀਆਂ ਨੇ, ਇਹ ਵੀ ਨਸਲ ਦੇ ਵਿੱਚ ਆਉਂਦੀਆਂ ਨੇ?
ਇਹ ਐਚ ਐਫ ਆ ਗਈ ਵੀਰੇ, ਇਹ ਐਚ ਐਫ।
ਚਿੱਪ ਐਚ ਐਫ, ਠੀਕ ਹੈ ਜੀ, ਠੀਕ।
ਹਾਂ, ਇੰਨੀ ਹਜੇ ਹੋਰ ਬਣਨਾ।
ਇੱਕ ਹਫ਼ਤਾ ਸੂਣ ਦਾ ਪਿਆ ਜੀ।
ਹਾਂ,
ਬਾਈ ਨੇ ਰੇਟ ਇਹਦਾ ਲਾਇਆਗਾ ਇੱਕ ਲੱਖ ਪੱਚੀ ਹਜ਼ਾਰ ਹਨਾ।
ਪੱਚੀ ਹਜ਼ਾਰ।
ਦੁੱਧ ਬਾਈ ਦੱਸਦਾ ਚਾਲੀ ਲੀਟਰ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ।
ਤੇ ਕੱਦ ਕਾਠ ਤੋਰਾ ਲੇਵਾ ਤੁਹਾਨੂੰ ਕਰਾਤਾ ਚੈੱਕ, ਕਿਉਂਕਿ ਆਪਾਂ ਮੱਝਾਂ ਦੀ ਵੀ ਵੀਡੀਓ ਬਣਾਉਂਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਗਾਈਆਂ ਵੀ ਦਿਖਾਉਂਦੇ ਆ। ਧਨੌਲਾ ਮੰਡੀ ਦੇ ਵਿੱਚ ਗਿਆਰਾਂ ਦੀ ਮੰਡੀ ਤੇ ਖੜੀ ਆ ਇਹ ਗਾਂ, ਬਹੁਤ ਸੋਹਣੀ ਤੇ ਸੁਨੱਖੀ ਗਾਂ ਗੀ ਮੂੰਹ ਮੱਥੇ ਦੀ। ਤੇ ਦੇਖ ਸਕਦੇ ਹੋ ਬਾਈ, ਨੰਬਰ ਬਾਈ ਆਪਣਾ ਬੋਲ ਸਕਦੇ ਹੋ?
ਬਾਹਠ ਤਿੰਨ ਪਚਾਨਵੇਂ
ਬਾਹਠ ਤਿੰਨ ਸੌ ਪਚਾਨਵੇਂ ਸੈਂਤੀ ਇੱਕ ਸੌ ਪਚਾਨਵੇਂ ਹਨਾ, ਇਹ ਆ ਬਾਈ ਦਾ ਨੰਬਰ।
ਸੈਂਤੀ ਇੱਕ ਪਚਾਨਵੇਂ ਪਚਾਨਵੇਂ।
ਜੇ ਕੋਈ ਮੇਰਾ ਵੀਰ ਗਾਂ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਆਹ ਝੋਟੀ ਤੁਹਾਨੂੰ ਦਿਖਾਉਂਦੇ ਆ, ਸਿੰਗ ਸੁੰਗ ਚੈੱਕ ਕਰ ਲਓ ਹਨਾ। ਤੇ ਬਾਕੀ ਆਪਾਂ ਲੇਵਾ ਵੀ ਦਿਖਾਉਂਦੇ ਆ। ਤੇ ਤੁਹਾਡਾ ਮੈਨੂੰ ਪਤਾ ਨਹੀਂ ਭਰਾ, ਆਪਾਂ ਪਹਿਲੀ ਵਾਰ ਦੇਖੀ ਆ ਪੰਜ ਥਣਾਂ ਵਾਲੀ ਮੱਝ ਹਨਾ। ਉਹੀ ਭਾਈ ਇਹਨੂੰ ਥੋੜਾ ਜਿਹਾ ਅੱਗੇ ਕਰ। ਆਹ ਦੇਖ ਸਕਦੇ ਹੋ ਜੀ, ਪੰਜ ਥਣਾਂ ਵਾਲੀ ਮੱਝ, ਪੰਜੇ ਥਣ ਬਾਈ ਕਹਿੰਦਾ ਚੱਲਦੇ ਨੇ, ਓਕੇ ਨੇ। ਦੋ ਉਧਰ ਹੈ ਤੁਸੀਂ, ਦੋ ਤਿੰਨ ਇੱਧਰ, ਪੰਜ ਥਣਾਂ ਵਾਲੀ ਝੋਟੀ ਆ ਇਹ। ਬਾਕੀ ਆਪਾਂ ਬਾਈ ਨਾਲ ਵੀ ਕਰਦੇ ਆ ਗੱਲਬਾਤ। ਸਿੰਗ ਸੁੰਗ ਮੂੰਹ ਮੱਥੇ ਦੀ ਗੱਲ ਕਰਦੇ ਹੋ ਨਾ ਤੁਸੀਂ, ਕਰ ਲਓ ਚੈੱਕ, ਪੂਰਾ ਸੋਹਣਾ ਮੂੰਹ ਮੱਥੇ ਦੀ ਝੋਟੀ ਹੈਗੀ। ਤੇ ਹੁਣ ਸੂਣ ਵਾਲੀ ਆ ਬਾਈ ਹੈ?
ਹਾਂਜੀ।
ਦੋ ਮਹੀਨੇ ਦੀ ਗੱਭਣ ਜੀ, ਦੋ ਮਹੀਨੇ ਦੀ ਗੱਭਣ।
ਕਿੰਨੇ ਦੀ? ਦੋ ਮਹੀਨਿਆਂ ਦੀ ਗੱਭਣ ਹੈ।
ਹਾਂਜੀ ਹਾਂ।
ਤੇ ਹੁਣ
ਦੁੱਧ ਦੁੱਧ ਮੌਕੇ ਤੇ ਬਾਰਾਂ ਲੀਟਰ ਤਿਆਰ ਆ।
ਆ ਬੱਚਾ ਜੀ।
ਆਹ ਇਹਦਾ ਉਹ ਆਹ ਆਹ ਕੱਟਾ ਇਹਦੇ ਮਗਰ ਨਾ, ਆਹ ਕੱਟਾ ਬਾਈ ਇਹਦੇ ਨਾਲ।
ਹਾਂਜੀ, ਆ ਕੱਟਾ। ਹਾਂਜੀ ਹਾਂਜੀ।
ਤੇ ਦੁੱਧ ਦੀ ਗੱਲ ਕਰੀਏ ਆਪਾਂ,
ਦੁੱਧ ਬਾਈ ਜੀ ਬਾਰਾਂ ਲੀਟਰ ਹੁਣ ਤਿਆਰ ਆ ਮੌਕੇ ਤੇ, ਤਾਜੀ ਥੱਲੇ ਸਤਾਰਾਂ ਲੀਟਰ ਦੀ ਆ।
ਗਰੰਟੀ ਠੀਕ ਆ। ਹੁਣ ਬਾਰਾਂ ਲੀਟਰ ਹੈਗਾ, ਠੀਕ ਆ।
ਹਾਂਜੀ ਹਾਂਜੀ।
ਮੁੱਲ ਬਾੜੀ ਦੀ ਜੇ ਗੱਲ ਕਰੀਏ ਬਾਈ ਆਪਾਂ,
ਮੁੱਲ ਬਾਈ ਜੀ ਪਚਾਸੀ ਹਜ਼ਾਰ ਰੁਪਈਆ ਜੀ।
ਪਚਾਸੀ ਹਜ਼ਾਰ ਰੁਪਈਆ, ਬਾਕੀ ਹੋ ਜੂ ਮਾਨਤਾ ਨਾ।
ਹਾਂਜੀ ਹਾਂਜੀ, ਮੌਕੇ ਤੇ ਕਰਦਾ।
ਕਿਹੜਾ ਪਿੰਡ ਆ ਬਾਈਆਂ ਦਾ?
ਬੱਬਨ ਬੁਟਾਣੀ ਹੈ ਜੀ, ਰਤੀਏ ਚ, ਰਤੀਏ ਚ ਪੈਂਦਾ।
ਬੱਬਨਪੁਰ ਢਾਣੀਆਂ, ਰਤੀਏ ਚ ਪੈਂਦਾ।
ਹਾਂਜੀ, ਹਲਕਾ ਰਤੀਆ।
ਤੇ ਹੋਰ ਵੀ ਪਸ਼ੂ ਲੈ ਕੇ ਆਏ ਦੀ ਭਰਾ?
ਹਾਂਜੀ, ਦੋ ਹੋਰ ਲੈਤੀਆਂ ਨੇ, ਲੈ ਕੇ ਤੇ ਵੇਚਤੀਆਂ ਜੀ।
ਅੱਛਾ, ਉਹ ਵਿਕ ਗਈਆਂ, ਵਧੀਆ ਸੇਲ ਹੋ ਗਈ,
ਹਾਂਜੀ ਹਾਂਜੀ ਹਾਂਜੀ।
ਬਹੁਤ
ਠੀਕ ਹੈ। ਨੰਬਰ ਨੰਬਰ ਆਪਣਾ, ਜੇ ਕਈ ਵਾਰ ਕਿਸੇ ਨੇ ਕੋਈ ਪਸ਼ੂ ਖਰੀਦਣਾ ਜਾਂ ਵੇਚਣਾ ਹੁੰਦਾ,
ਤੇਰੇ ਵਾਲਾ
ਚੁਹੱਤਰ ਜ਼ੀਰੋ ਸਤਾਈ ਅਠੱਤੀ ਹਜ਼ਾਰ ਜੀ।
ਚੁਹੱਤਰ ਜ਼ੀਰੋ ਸਤਾਈ ਅਠੱਤੀ ਹਜ਼ਾਰ ਇਹ ਨੰਬਰ ਆ ਬਾਈਆਂ ਦਾ।
ਹਾਂਜੀ।
ਜੇਕਰ ਕਿਸੇ ਨੇ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਪਸ਼ੂ ਲੈਣਾ ਹੁੰਦਾ, ਖਰੀਦਣਾ ਹੁੰਦਾ ਜਾਂ ਵੇਚਣਾ ਹੁੰਦਾ, ਤਾਂ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਭਾਈ ਤੁਹਾਨੂੰ ਗਾਵਾਂ ਤੇ ਮੱਝਾਂ ਦੀ ਵੀਡੀਓ ਦਿਖਾਉਂਦੇ ਨਾ, ਉੱਥੇ ਤੁਹਾਨੂੰ ਆਹ ਹੁੱਕਾ ਵੀ ਦਿਖਾ ਰਹੇ ਆ ਮੰਡੀ ਦੇ ਵਿੱਚ ਹੈ ਨਾ। ਇਹ ਨਾ ਹੁੱਕਾ ਜਿਹੜਾ ਇਹ ਜ਼ਿਆਦਾ ਕਰਕੇ ਹਰਿਆਣੇ ਵਾਲੇ ਵੀਰਾਂ ਦੀ ਸ਼ਾਨ ਹੁੰਦੀ ਹੈ, ਜਿੱਥੇ ਉਹ ਹੁੰਦੇ ਨੇ ਨਾ, ਨਾਲ ਹੁੱਕਾ ਤਾਂ ਲਾਜ਼ਮੀ ਹੁੰਦਾ ਹੈ ਨਾ। ਚੈੱਕ ਕਰ ਸਕਦੇ ਹੋ ਜੀ ਗਿਆਰਾਂ ਵਾਲੀ ਮੰਡੀ ਧਨੌਲੇ ਦੀ ਹੈ ਨਾ। ਸਤਾਈ ਤਰੀਕ ਨੂੰ ਨਾ ਆਹ ਗਰਾਊਂਡ ਸਾਰਾ ਖਾਲੀ ਸੀਗਾ, ਅੱਜ ਹੁਣ ਗਿਆਰਾਂ ਦੀ ਮੰਡੀ ਤੇ ਪੂਰਾ ਮੱਝਾਂ ਨਾਲ ਭਰਿਆ ਪਿਆ। ਸੋਹਣੀਆਂ ਸੁਨੱਖੀਆਂ ਕੱਦਾਵਰ ਮੱਝਾਂ ਇੱਥੇ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖ ਸਕਦੇ ਹੋ ਗਿਆਰਾਂ ਵਾਲੀ ਮੰਡੀ ਧਨੌਲੇ, ਬਹੁਤ ਸੋਹਣੇ ਸੋਹਣੇ ਪਸ਼ੂ ਆਏ ਹੋਏ ਨੇ, ਪੂਰੇ ਕੁੰਡੇ ਸਿੰਗ, ਜੈਡ ਬਲੈਕ। ਨੀਲੀ ਰਾਵੀ ਦੀ ਜੇ ਆਪਾਂ ਗੱਲ ਕਰੀਏ, ਇੰਨੀਆਂ ਪਸ਼ੂ ਦੇ ਵਿੱਚ ਬਹੁਤ ਘੱਟ ਹੈ। ਮੋਹਰਾ ਨਸਲ ਦੀਆਂ ਮੱਝਾਂ ਹੀ ਜ਼ਿਆਦਾ ਦੇਖਣ ਨੂੰ ਮਿਲਦੀਆਂ ਨੇ। ਸਤਾਈ ਦੀ ਮੰਡੀ ਤੇ ਇਹ ਬਿਲਕੁਲ ਖਾਲੀ ਸੀਗਾ, ਹੁਣ ਗਿਆਰਾਂ ਦੀ ਮੰਡੀ ਹੈ। ਗਿਆਰਾਂ ਦੀ ਮੰਡੀ ਤੇ ਪੂਰਾ ਮੈਦਾਨ ਭਖਿਆ ਪਿਆ, ਭਰਿਆ ਪਿਆ। ਲਓ ਜੀ, ਆਹ ਦਿਖਾਉਂਦੇ ਆ ਤੁਹਾਨੂੰ ਧਨੌਲੇ ਦੀ ਸ਼ਾਨ ਝੋਟੀ। ਸਿੰਗਾਂ ਦੇ ਵਿੱਚ ਦੇਖ ਪਹਿਲਾਂ ਤਾਂ ਨਾ ਸਿੰਘ ਦੇਖ ਝੋਟੀ ਦੇ ਨਾ, ਤੋਰਾ ਤੂਰਾ ਕਰ ਚੈੱਕ ਲੇਵਾ ਤੇ ਕਿਆ ਗੱਲਬਾਤ ਆ ਨਾ।
ਝੋਟੀ ਦੇਖ ਤੂੰ, ਸਿੰਗਾਂ ਦੀ ਦੇਖ ਪਹਿਲਾਂ ਤਾਂ ਨਾ, ਸਿੰਗਾਂ ਦੇ ਵਿੱਚ ਸ਼ਿੰਗਾਰੀ ਵੀ ਝੋਟੀ ਹੈ ਨਾ। ਤੇ ਵਿੱਚ ਬਾਈ ਨੇ ਇੱਕ ਸੁੰਦਰ ਬਣਾ ਕੇ ਨਾ ਆਹ ਵੀਡੀਓ ਆ ਕੱਟੀ ਆ ਬਾਈ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ? ਇਹਨੂੰ
इसे इतने हो गए आठ दस दिन।
ਅੱਠ ਦਿਨ, ਅੱਠ ਦਿਨ ਹੋ ਗਏ ਸੂਈ ਕੋ। ਤੇ ਲੇਵਾ ਲੂਵਾ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕਿਆ ਬਾਤ ਹੈ, ਜੈਡ ਬਲੈਕ ਤੇ ਸੁੰਦਰ ਝੋਟੀ ਹੈ ਨਾ। ਧਨੌਲੇ ਗਿਆਰਾਂ ਦੀ ਮੰਡੀ ਤੇ ਦੇਖ ਸਕਦੇ ਹੋ। ਕੀ ਮੁੱਲ ਵਾੜੀ ਕਰਿਆ ਬਾਈ ਇਹਦਾ?
हाँ जी, इसका एक तीस जी।
ਕਿੰਨਾ ਮੁੱਲ ਵਾੜੀ ਕਰਿਆ ਇਹਦਾ? ਇੱਕ ਤੀਹ, ਇੱਕ ਲੱਖ ਤੀਹ ਹਜ਼ਾਰ ਰੁਪਈਆ ਹੈ ਨਾ।
हाँ ना।
ਪਹਿਲਣਾ ਨਾ, ਪਹਿਲਣ ਝੋਟੀ ਆ ਧਨੌਲੇ ਮੰਡੀ 'ਚ, ਮੋਹਰਾ ਨਸਲ ਦੀ। ਤੇ ਪੰਦਰਾਂ ਕਿਲੋ ਦੁੱਧ ਬਾਈ ਕਹਿ ਰਿਹਾ। ਤੇ ਬਹੁਤ
ਫਸਵਾ ਲੈ ਚੱਲ ਯਾਰ।
ਘੈਂਟ ਗੱਲਬਾਤ ਆ। ਮਗਰ ਹੈ ਕੱਟੀ ਤੇ ਮੋਹਰਾ ਨਸਲ ਦੀ। ਸਿੰਗ ਦੇਖਦਾ ਨਾ ਬਾਈ ਦੇ, ਮੂੰਹ ਮੱਥੇ ਦੀ ਨਾ ਬਹੁਤ ਸੋਹਣੀ ਝੋਟੀ ਹੈਗੀ।
ਮੁਰਰਾ ਮਸਾਲੇ
ਲੈ ਸਿੰਗ ਸੁੰਗ ਤੋਰਾ ਤੁਸੀਂ ਪਸ਼ੂਆਂ ਦਾ ਚੈੱਕ ਕਰ ਸਕਦੇ ਹੋ। ਲੇਵਾ ਲੂਵਾ ਕਰ ਲਓ ਚੈੱਕ, ਮੂੰਹ ਮੱਥੇ ਦੀ ਦੇਖ ਸਕਦੇ ਹੋ ਤੁਸੀਂ ਹਨਾ। ਘੈਂਟ ਗੱਲਬਾਤ ਹੈ। ਸੰਗਾਰੀ ਬਈ ਝੋਟੀ ਆ ਪੂਰੀ, ਪੈਰਾਂ ਦੇ ਵਿੱਚ ਪੂਰੇ ਘੁੰਗਰੂ ਘੰਗਰੂ ਪਾਏ ਪਏ ਨੇ ਬਾਈ ਨੇ। ਹੂੰ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਮੂੰਹ ਮੱਥੇ ਦੀ ਤੁਸੀਂ ਦੇਖ ਸਕਦੇ ਹੋ ਝੋਟੀ, ਕਿਆ ਗੱਲਬਾਤ ਹੈ। ਲਓ ਜੀ, ਧਨੌਲਾ ਮੰਡੀ ਤੇ ਨਾ ਇੱਕ ਆਈ ਨੂੰ ਮੱਝ ਨੂੰ ਵੀ ਕਰੋ ਚੈੱਕ ਨਾ। ਸਿੰਗ ਦੇਖ ਪਹਿਲਾਂ ਤਾਂ ਮੱਝ ਦੇ ਨਾ, ਪੂਰੇ ਘੈਂਟ ਬਾਤਾਂ ਆ। ਬੱਚਾ ਇਹਦਾ ਤੇ ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ, ਲੇਵਾ ਚੈੱਕ ਕਰ ਲਓ ਮੱਝ ਦਾ ਹਨਾ। ਥਣ ਥੁਣ ਤੁਹਾਨੂੰ ਦਿਖਾਉਂਦੇ ਆ ਤੇ ਕਰਦੇ ਆ ਬਾਈ ਨਾਲ ਗੱਲਬਾਤ। ਆਹ ਦੇਖੋ ਮੱਝ ਤੁਸੀਂ, ਹੂੰ ਥਣ ਚੈੱਕ ਕਰ ਸਕਦੇ ਹੋ, ਬਿੱਥੀ ਦੇ ਥਣ ਨੇ, ਵਧੀਆ ਘੈਂਟ ਗੱਲਬਾਤ ਹਨਾ। ਦੇਖ ਸਕਦੇ ਹੋ ਲੇਵਾ ਲੂਵਾ ਤੇ ਬਾਕੀ ਮੂੰਹ ਮੱਥੇ ਦੀ ਵੀ ਠੀਕ ਹੈ ਝੋਟੀ ਨਾ। ਮਗਰ ਕੀ ਹੈ ਬਾਈ?
ਕੱਟੀ ਆ ਜੀ।
ਕੱਟੀ ਹੈ। ਦੁੱਧ ਦੀ ਗੱਲ ਕਰੀਏ ਬਾਈ ਕਿੰਨਾ?
ਦੁੱਧ ਪੰਦਰਾਂ ਕਿਲੋ ਆ ਜੀ।
ਪੰਦਰਾਂ ਕਿਲੋ ਕੰਡੇ ਵਾਲਾ।
ਹਾਂ ਜੀ, ਕੰਡੇ ਵਾਲਾ ਜੀ।
ਠੀਕ ਹੈ, ਪੰਦਰਾਂ ਕਿਲੋ ਦੁੱਧ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਸੂਈ ਨੂੰ ਅੱਜ ਹੋ ਗਈ ਪੰਦਰਾਂ ਦਿਨ।
ਪੰਦਰਾਂ ਦਿਨ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਪੰਦਰਾਂ ਕਿਲੋ ਦੁੱਧ ਹਨਾ।
ਹਾਂ ਜੀ, ਹਾਂ ਜੀ।
ਤੇ ਮੁੱਲਵਾੜੀ ਦੀ ਗੱਲ ਕਰੀਏ ਬਈ ਕੀ ਕਰਿਆ?
ਮੁੱਲ ਇੱਕ ਪਝੱਤਰ ਕਰਦੇ ਆ ਜੀ।
ਇੱਕ ਲੱਖ ਪਝੱਤਰ ਹਜ਼ਾਰ ਰੁਪਈਆ ਬੋਲਦੇ।
ਹਾਂ ਜੀ। ਬਾਹਠ ਅੱਠ ਚਾਲੀ ਚੁਤਾਲੀ ਅੱਠ ਤਰਵੰਜਾ ਚੁਤਾਲੀ ਅੱਠ ਤਰਵੰਜਾ।
ਬਾਹਠ ਅੱਠ ਸੌ ਚਾਲੀ ਚੁਤਾਲੀ ਅੱਠ ਤਰਵੰਜਾ ਇਹ ਨੰਬਰ ਹੈ ਬਾਈ ਦਾ।
ਹਾਂ ਜੀ।
ਸੂਏ ਦੀ ਗੱਲ ਕਰੀਏ ਕਿਵੇਂ ਬਾਈ ਇਹ?
ਦੂਜਾ ਸੂਆ ਜੀ।
ਦੂਜੇ ਸੂਏ ਦੀ ਝੋਟੀ ਹੈ ਬਾਈ ਹਨਾ। ਤੇ ਥਣ ਥਣ ਤੁਸੀਂ ਪੋਲ ਪਾਸ ਸਾਰਾ ਕੁਝ ਚੈੱਕ ਕਰ ਸਕਦੇ ਹੋ। ਤੋਰਾ ਤੁਹਾਨੂੰ ਦਿਖਾਦਾ ਮੱਝ ਦਾ, ਮੂੰਹ ਮੱਥੇ ਦੀ ਸੋਹਣੀ ਆ ਮੱਝ, ਮਗਰ ਹੈ ਕੱਟੀ। ਲਓ ਜੀ, ਇੱਕ ਧਨੌਲੇ ਮੰਡੀ ਵਿੱਚ ਆ ਵੀ ਤੁਹਾਨੂੰ ਝੋਟੀ ਦਿਖਾਉਂਦੇ ਆ ਨਾ, ਸਿੰਗ ਸੁੰਗ ਕਰ ਲਓ ਚੈੱਕ ਵਾਲਾ, ਮੂੰਹ ਮੱਥੇ ਦੀ ਦੇਖ ਲਓ ਮੱਝ ਨੂੰ। ਤੇ ਆਪਾਂ ਚਾਰ ਸਪੇਰੇ ਤੁਹਾਨੂੰ ਝੋਟੀ ਇਹ ਦਿਖਾਉਣੇ ਹੈਗੇ। ਦੂਜੇ ਸੂਏ ਦੀ ਝੋਟੀ ਹੈ, ਦੂਜੇ ਸੂਏ ਹੈ ਨਾ ਬਾਈ? ਦੂਜੇ ਸੂਏ ਦੀ ਝੋਟੀ ਹੈ। ਥਣ ਥੁਣ ਲੇਵਾ ਲੂਵਾ ਪਹਿਲਾਂ ਕਰ ਲਓ ਤੁਸੀਂ ਚੈੱਕ, ਬਿੱਥੀ ਦੇ ਥਣ ਨੇ ਵਧੀਆ ਹਨਾ। ਤੇ ਚਾਰ ਸਪੇਰੋਂ ਤੁਹਾਨੂੰ ਦਿਖਾ ਦਿੰਨੇ ਆ। ਵਧੀਆ ਸੋਹਣੀ ਝੋਟੀ ਆ, ਕੁੰਡੇ ਸਿੰਗਾਂ ਦੀ ਹਨਾ। ਤੇ ਅੱਛਾ ਬਾਈ, ਚਬਾਈ ਚਬੂਈ ਕਿਵੇਂ ਆ?
ਬਹੁਤ
ਹੈ ਥਣ ਥੁਣ ਜਮਾ ਸੈੱਟ ਹੈ ਨਾ?
ਜਮਾ ਸੈੱਟ ਮੈਂ ਕਿਹਾ।
ਹਾਂ, ਕਿਉਂਕਿ ਆਪਾਂ ਜਿਹੜੀ ਵੀਡੀਓ ਬਣਾਉਂਦੇ ਨਾ ਵੀ ਆਪਾਂ ਤਸੱਲੀ ਬਖਸ਼ੀ ਉਹ ਕਰਦੇ ਆ, ਅਗਲੇ ਨੂੰ ਲਾਂਭਾ ਨਾ ਆਵੇ ਕੋਈ ਕੱਲ ਨੂੰ ਕੋਈ ਵੀਡੀਓ ਦੇਖ ਕੇ ਕੋਈ ਜਾਂਦਾ ਹਨਾ।
ਦਵਾਈ ਦਾ ਥਣ ਦੇਖ ਕੇ ਪਤਾ ਲੱਗ ਜਾਂਦਾ ਜੀ ਕਿੱਦਾਂ ਦੀ ਹੈ।
ਹਾਂ ਨਾ, ਬਿੱਥੀ ਦੇ ਥਣ ਨੇ ਬਾਈ ਵਧੀਆ ਹੋਆ। ਕਈ ਮੱਝਾਂ ਜਦੋਂ ਚਵਾਈ ਕਰਦੇ ਆ ਆਪਾਂ ਤਿੜਕਦੀਆਂ ਨੇ ਬਈ, ਐਂ ਤਾਂ ਨਹੀਂ ਹੈਗਾ ਕੋਈ ਗੱਲਬਾਤ ਹੈ?
ਨਾ ਨਾ, ਮੈਂ ਕਿਹਾ ਜਮਾ ਹੀ ਸੀਲ।
ਠੀਕ ਹੈ।
ਜੰਗਲੇ ਵਧੀਆ।
ਹੂੰ, ਨਹੀਂ ਦੇਖਣ ਨੂੰ ਮੂੰਹ ਮੱਥੇ ਦੀ ਸੋਹਣੀ ਹੈ ਝੋਟੀ, ਇਹੋ ਜੀ ਗੱਲ ਨਹੀਂ। ਅੱਛਾ ਬਾਈ, ਕਿੰਨਾ ਕੁ ਟਾਈਮ ਹੋ ਗਿਆ ਇਹਨੂੰ? ਇੱਧਰ ਨੂੰ ਹੋ ਜਾ ਮਾੜਾ ਜਿਹਾ ਮੱਝ ਬੰਨੀ ਨੂੰ ਹਨਾ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਬਾਈ ਦਿਨ।
ਵੀਹ ਬਾਈ ਕੁ ਦਿਨ। ਦੁੱਧ ਦੀ ਆਪਾਂ ਗੱਲ ਕਰੀਏ ਬਈ, ਜਮਾ ਸਹੀ ਦੱਸੀ ਵੀ ਕਿੰਨਾ ਕੁ ਦੁੱਧ ਆ?
ਹਾਂ, ਵੀਹ ਬਾਈ। ਹਾਂ ਹਾਂ, ਦੁੱਧ ਇਹਦੇ ਥੱਲੇ ਹੈਗਾ ਚੌਦਾਂ ਲੀਟਰ।
ਚੌਦਾਂ ਲੀਟਰ ਹੈਗਾ?
ਸਹੀ ਬਿਲਕੁਲ।
ਠੀਕ ਹੈ, ਚੌਦਾਂ ਲੀਟਰ ਦੁੱਧ ਹੈ। ਜੇ ਆਪਾਂ ਰੇਟ ਦੀ ਗੱਲ ਕਰੀਏ ਬਈ, ਕੀ ਰੇਟ ਕੱਢਿਆ ਫਿਰ ਮੱਝ ਦਾ?
ਹਾਂ, ਰੇਟ ਇਹਦਾ ਹੈਗਾ ਇੱਕ ਲੱਖ ਤੀਹ ਹਜ਼ਾਰ।
ਇੱਕ ਲੱਖ ਤੀਹ ਹਜ਼ਾਰ ਰੁਪਏ ਹਨਾ।
ਹਾਂਜੀ।
ਬਾਕੀ ਮਾਨਤਾਨ ਹੋ ਜੂ ਮੌਕੇ ਤੇ ਜੈ ਜਾ ਹੁੰਦਾ ਹਨਾ।
ਹਾਂ ਹਾਂ,
ਤੇ ਇਹ ਆਪਾਂ ਧਨੌਲੇ ਗਿਆਰਾਂ ਦੀ ਮੰਡੀ ਤੇ ਖੜੇ ਆ ਜੀ। ਬਾਈ ਦੀ ਝੋਟੀ ਤੁਹਾਨੂੰ ਦਿਖਾਈ ਹੈਗੀ। ਮਗਰ ਇਹਦੇ ਕੀ ਹੈ? ਕੱਟੀ, ਮਗਰ ਕੱਟੀ ਹੈ।
ਕੱਟੀ। ਹੂੰ।
ਤੇ ਰੇਟ ਦੀ ਵੀ। ਅੱਛਾ ਬਾਈ, ਆਪਣਾ ਨੰਬਰ
ਨੰਬਰ ਚੁਰਾਨਵੇਂ ਛੇ ਪੈਂਤੀ ਜ਼ੀਰੋ ਚੁਰਾਸੀ ਸਤਾਸੀ ਸਤਾਸੀ।
ਚੁਰਾਨਵੇਂ ਛੇ ਸੌ ਪੈਂਤੀ ਜ਼ੀਰੋ ਚੁਰਾਸੀ ਸਤਾਸੀ ਇਹ ਨੰਬਰ ਹੈ ਹਨਾ।
ਹਾਂ, ਹੁਸ਼ਿਆਰਪੁਰ।
ਕਿਹੜਾ ਪਿੰਡ ਦੱਸਿਆ? ਹੁਸ਼ਿਆਰਪੁਰ ਹਨਾ। ਧਨੌਲੇ ਦੀ ਗਿਆਰਾਂ ਦੀ ਮੰਡੀ ਤੇ ਆ ਵੀ ਕਰੋ ਮੱਝ ਚੈੱਕ, ਥਣ ਥੁਣ ਲੇਵਾ ਲੂਆ ਤੋਰਾ ਤੁਹਾਨੂੰ ਦਿਖਾ ਰਿਹਾ ਹਨਾ। ਤੁਸੀਂ ਲੇਵਾ ਚੈੱਕ ਕਰੋ ਪਹਿਲਾਂ ਤਾਂ, ਆਹ ਥਣ ਥੁਣ ਚੈੱਕ ਕਰੋ ਮੱਝ ਦੇ ਦੇ ਹੂੰ ਲੇਵਾ ਲੂਆ ਪੂਰਾ ਘੈਂਟ ਗੱਲਬਾਤ ਆ। ਤੇ ਆਹ ਮਗਰ ਇਸ ਦਾ ਬੱਚਾ। ਬਾਕੀ ਆਪਾਂ ਕਰਦੇ ਆਂ ਗੱਲਬਾਤ ਬਾਈ ਦੇ ਨਾਲ ਹਨਾ। ਤੇ ਸਿੰਘ ਸੁੰਗ ਤੁਸੀਂ ਦੇਖ ਸਕਦੇ ਹੋ ਮੱਝ ਦੇ,
ਹੂੰ, ਗੇੜਾ ਲਾਉਣ ਗਿਆ ਜੋ।
ਐਨ ਪੂਰੇ ਬਲਾਂ ਵਾਲੇ ਕੁੰਡੇ ਸਿੰਗ ਨੇ। ਬਾਕੀ ਆਪਾਂ ਕਰਦੇ ਆਂ ਗੱਲਬਾਤ ਬਾਈ ਦੇ ਨਾਲ ਹਨਾ। ਅੱਛਾ ਬਾਈ ਜੀ, ਕਿਹੜਾ ਪਿੰਡ ਆ ਪਹਿਲਾਂ ਤਾਂ ਐਂ ਦੱਸੋ?
ਲੋਹਾ ਖੇੜਾ ਜੀ।
ਲੋਹਾ ਕਿਹੜਾ? ਇਹ ਤਾਂ ਗਮੰਡੀਆਂ ਲੋਕਲ ਪਿੰਡ ਆ ਹਨਾ ਤੇਰਾ ਆਪਣੇ ਹਨਾ ਬਰਨਾਲੇ ਜ਼ਿਲ੍ਹੇ ਦਾ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਸੰਗਰੂਰ ਜ਼ਿਲ੍ਹੇ 'ਚ ਪੈ ਗਿਆ ਉਹ ਹਨਾ।
ਸੰਗਰੂਰ ਜ਼ਿਲ੍ਹੇ ਦਾ, ਸੰਗਰੂਰ ਜ਼ਿਲ੍ਹੇ 'ਚ ਪੈਂਦਾ। ਹਾਂਜੀ
ਤੇ ਅੱਛਾ, ਜਿਹੜੀ ਆਪਾਂ ਇਹ ਮੱਝ ਦਿਖਾਈ ਆ ਝੋਟੀ ਹਨਾ, ਇਹਦੇ ਮਗਰ ਹੁਣ ਕੀ ਆ ਬਾਈ?
ਹਾਂਜੀ। ਕੱਟੀ ਹੈ ਜੀ।
ਕੱਟੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਜੀ ਦਸਵਾਂ ਦਿਨ ਹੈ।
ਦਸ ਦਿਨ ਹੋ ਗਏ ਸੂਈ ਨੂੰ।
ਹੂੰ, ਦੁੱਧ ਸੋਲਾਂ ਤਿਆਰ ਕੀਤਾ ਹਲੇ।
ਦੁੱਧ ਦੀ ਗੱਲ ਕਰੀਏ ਜੇ? ਸੋਲਾਂ। ਘਰ ਦੀ ਪਾਲੀ ਵੀ ਮੱਝ?
ਹੂੰ, ਨਹੀਂ, ਹਰਿਆਣੇ ਦੀ ਆ, ਹੁਸ਼ਿਆਰ ਜ਼ਿਲ੍ਹੇ ਦੀ ਹੈਗੀ, ਅਠਾਰਾਂ ਸਰਕਾਰੀ ਚੁਆਈ ਤੇ ਆਈ ਹੋਈ ਹੈ।
ਅੱਛਾ, ਹਰਿਆਣੇ ਵਾਲੀ। ਠੀਕ ਹੈ। ਤੁਹਾਡੇ ਕੋਲੇ ਕਿੰਨਾ ਕੁ ਟਾਈਮ ਹੋ ਗਿਆ, ਮਤਲਬ ਗਰੰਟੀ ਜਿਹੜੇ ਆਪਾਂ ਦੁੱਧ ਦੱਧ ਦੀ ਦੇ ਸਕਦੇ?
ਆਪਣੇ ਕੋਲ ਆ ਕੇ ਸੂਈ ਆ।
ਆ ਕੇ ਸੂਈ ਆ, ਹੁਣ ਚੋਨੇ ਹੋ ਤੁਸੀਂ ਹਨਾ?
ਹੂੰ, ਹਾਂ, ਸੋਲਾਂ ਚੋਇਆ ਹੋਇਆ।
ਕਿੰਨ ਸੋਲਾਂ ਚੋਂ ਆਇਆ ਪਿਆ, ਪੱਕੀ ਗੱਲ ਆ ਬਾਈ?
ਹਾਂ, ਚਵਾ ਕੇ ਵੀ ਦੇ ਦਾਂਗੇ ਜੇ ਕੋਈ ਉੱਥੇ ਆਉਂਦਾ, ਜੇ ਮੁੜਦੀ ਹੈ ਮੰਡੀ ਤੋਂ।
ਠੀਕ ਹੈ। ਥਣਾ ਥੁਣਾ ਦੇ ਵਿੱਚ ਕੋਈ ਗੱਲਬਾਤ?
ਜਮਾ ਬੋਲੀ ਧਾਰਦੀ ਹੈ।
ਠੀਕ ਹੈ।
ਤੇ ਜੇ ਆਪਾਂ ਹੁਣ ਰੇਟ ਦੀ ਗੱਲ ਕਰੀਏ ਬਈ ਵੀ ਕਿੱਥੇ ਕੁ ਤੱਕ ਬਣ ਜੂਗੀ ਇਹ?
ਇੱਕ ਤੀਹ ਦੀ ਦੇ ਦਾਂਗੇ, ਮੁੱਲ ਤਾਂ ਵੱਧ ਵੀ ਕਰਦੇ ਆ।
ਠੀਕ ਹੈ, ਵੀ ਇੱਕ ਤੀਹ ਦੀ ਬਣ ਜੂਗੀ ਹਨਾ।
ਹਾਂ ਹਾਂ, ਇੱਕ ਤੀਹ ਦੀ ਦੇ ਦਾਂਗੇ।
ਤੇ ਦੁੱਧ ਪੱਕਾ ਸੋਣਾ ਹਨਾ?
ਦੁੱਧ ਹੁਣ ਤੋਂ ਸੋਲਾਂ ਤਿਆਰ ਕੀਤਾ ਹੈਗਾ, ਅਠਾਰਾਂ ਦੀ ਦੀ ਸਰਕਾਰੀ ਚੁਆਈ ਆ, ਉੱਥੇ ਸਰਕਾਰੀ ਚੁਆਈਆਂ ਕਰਦੇ ਨੇਗੇ ਹਰਿਆਣੇ 'ਚ।
ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਤੇ ਦੇਖ, ਠੀਕ ਹੈ ਜੀ, ਠੀਕ ਹੈ।
ਪਿਛਲਾ ਰਿਕਾਰਡ ਇਹਦਾ ਇਹ ਦੱਸਿਆ ਹੋਇਆ। ਉਹਨਾਂ ਕੋਲੋਂ ਬਾਈ ਪੱਚੀ ਮੱਝਾਂ ਆ ਗਈਆਂ, ਯਾਨੀ ਕਿ ਰਿਕਾਰਡ ਗਲਤ ਨਹੀਂ ਹਜੇ ਹੋਇਆ।
ਹੋਰ ਵੀ ਤੁਸੀਂ ਮੱਝਾਂ ਦਾ? ਠੀਕ ਹੈ।
ਹੂੰ।
ਆਪਣਾ ਕੰਮ ਹੈ ਬਾਈ ਇਹ ਵਪਾਰ ਦਾ ਜਾਂ ਮਤਲਬ ਵਪਾਰ ਦਾ ਕੰਮ ਹੈਗਾ?
ਹੈਗਾ, ਹਾਂ, ਕਰਦੇ ਹਾਂ।
ਅੱਛਾ, ਹੋਰ ਵੀ ਪਸ਼ੂ ਫਿਰ ਤਾਂ ਹੁੰਦੇ ਹੋਣਗੇ?
ਹਾਂ, ਤਿੰਨ ਵਿਕ ਗਈਆਂ, ਚਾਰ ਲੈ ਕੇ ਆਇਆ ਸੀ।
ਚਾਰ ਲੈ ਕੇ ਆਏ ਸੀ ਤੁਸੀਂ, ਤਿੰਨ ਮੱਝਾਂ ਗਈਆਂ ਵਿਕ, ਕਿਵੇਂ ਵਧੀਆ ਰੇਟ ਮਿਲ ਗਿਆ ਉਹਨਾਂ ਦਾ?
ਹਾਂ, ਵਧੀਆ ਮਿਲੇਗਾ।
ਚਲੋ ਠੀਕ ਹੈ, ਫਿਰ ਤਾਂ ਵਧੀਆ ਰਹੇਗੀ ਮੰਡੀ ਤੁਹਾਡੇ ਭਾਦੀ ਹਨਾ।
ਹਾਂ, ਠੀਕ ਰਹੀ ਹੈ ਜੀ, ਵਧੀਆ ਰਹੀ ਹੈ।
ਠੀਕ ਹੈ, ਜੇ ਹੋਰ ਕੋਈ ਮਤਲਬ ਪਸ਼ੂ ਵਗੈਰਾ ਖਰੀਦਣਾ ਚਾਹੁੰਦਾ ਬੰਦਾ ਤੁਹਾਡੇ ਕੋਲੇ ਮਿਲ ਜਾਂਦਾ ਹਨਾ।
ਹਾਂ, ਲੋਕਲ ਹੀ ਵੇਚਦੇ ਜੀ ਵੈਸੇ ਤਾਂ, ਇਹ ਮੰਡੀ ਵੱਡੀ ਹੁੰਦੀ ਹੈ, ਗਿਆਰਾਂ ਜ਼ਰੂਰ ਪਾਉਂਦੇ ਆ।
ਅੱਛਾ, ਤੁਹਾਡਾ ਨੰਬਰ ਵਗੈਰਾ ਬਾਈ?
ਅਠੱਤਰ ਅੱਠ ਤਿਰਾਸੀ ਤਰੇਹਠ ਨੌ ਸੌ ਤਰੇਹਠ ਨੌ ਸੌ।
ਅਠੱਤਰ ਅੱਠ ਤਿਰਾਸੀ ਤਰੇਹਠ ਨੌ ਸੌ ਹਨਾ।
ਹਾਂਜੀ ਹਾਂਜੀ।
ਲੋਹਾ ਖੇੜਾ ਪਿੰਡ ਆ ਬਾਈ ਦਾ।
ਚੌਥਾ ਸੂਆ ਸੂਪੀ ਹੁਣ ਸੂਪ।
ਚੌਥੇ ਸੂਏ ਹੁਣ ਸੂਈ ਵੀ ਸੂਈ ਵੀ ਆ, ਹਾਂ। ਦੇਖ ਸਕਦੇ ਹੋ, ਚੈੱਕ ਕਰ ਲਓ ਤੁਸੀਂ। ਧਨੌਲੇ ਮੰਡੀ ਦੇ ਵਿੱਚ ਆਪਾਂ ਪਸ਼ੂਆਂ ਦੀ ਮੰਡੀ ਵਿੱਚ ਆਉਨੇ ਆ ਤਾਂ ਨਾਲ ਇਹਦੀ ਵੀ ਵੀਡੀਓ ਬਣਾਉਣੀ ਜ਼ਰੂਰੀ ਹੋ ਜਾਂਦੀ ਆ, ਕਿਉਂਕਿ ਇਹ ਨੇ ਮੱਝਾਂ ਦੇ ਸ਼ਿੰਗਾਰ ਦੀਆਂ ਗੱਲਾਂ ਹਨਾ, ਇਹਨਾਂ ਨਾਲ ਸ਼ਿੰਗਾਰੇ ਜਾਂਦੇ ਨੇ ਸਾਰੇ ਪਸ਼ੂ। ਦੇਖ ਸਕਦੇ ਹੋ ਤੁਸੀਂ ਘੁੰਗਰੂ ਵਗੈਰਾ, ਮੂਹਰੀਆਂ ਮਾਰੀਆਂ ਰੰਗ ਬਰੰਗੀਆਂ ਤੇ ਬਹੁਤ ਹੀ ਸ਼ਾਨਦਾਰ ਚੀਜ਼ਾਂ। ਤੇ ਆਹ ਇੱਕ ਜਿਹੜੀ ਪਹਿਲਾਂ ਆਪਾਂ ਝੋਟੀ ਦਿਖਾਈ ਸੀ ਨਾ, ਉਹਦੇ ਸਿੰਗਾਂ ਵਿੱਚ ਆਪਾਂ ਨੂੰ ਪਤਾ ਨਹੀਂ ਲੱਗਿਆ ਵੀ ਕੀ ਚੀਜ਼ ਆ, ਉਹ ਆਹ ਹੈਗਾ ਬਾਈ। ਆਹ ਨੇ ਢਿੰਡੀਆਂ ਜੀਆਂ ਇਹ ਪਾਈਆਂ ਹੁੰਦੀਆਂ ਉਹਦੇ ਸਿੰਗਾਂ ਦੇ ਵਿੱਚ ਨਾ, ਵੱਡੀਆਂ ਛੋਟੀਆਂ ਪਈਆਂ ਨੇ ਬਾਈਆਂ ਕੋਲੇ ਧਨੌਲੇ। ਇੱਥੋਂ ਕੋਈ ਵੀ ਤੁਸੀਂ ਸ਼ਿੰਗਾਰ ਦਾ ਸਮਾਨ ਖਰੀਦਣਾ ਹੁੰਦਾ ਨਾ, ਇੱਥੋਂ ਖਰੀਦ ਸਕਦੇ ਹੋ। ਬਹੁਤ ਵੱਡੀ ਤੇ ਵਧੀਆ ਦੁਕਾਨ ਆ ਬਾਈਆਂ ਦੀ, ਦੇਖ ਸਕਦੇ ਹੋ। ਤੇ ਇੱਧਰ ਹਰਮਨ ਵੀ ਕੁਛ ਨਾ ਕੁਛ ਚੈੱਕ ਕਰੀ ਜਾਂਦਾ ਹੈਗਾ। ਤੇ ਹਾਂਜੀ, P B ਉੱਨੀ K T V, P B ਉੱਨੀ K T V। ਜੰਗਲੀਆਂ ਪਸ਼ੂਆਂ ਦੀਆਂ ਨਾ ਸੰਗਲ ਵਗੈਰਾ, ਫੌੜੇ ਫੂੜੇ, ਹੋਰ ਜੋ ਵੀ ਜਿੰਨਾ ਹੁੰਦਾ ਟੱਲ ਟੁੱਲੇ ਜੇ, ਸਭ ਕੁਝ ਇੱਥੋਂ ਮਿਲਦਾ ਗਾ। ਮੈਂ ਅੱਜ ਜਿਹੜੀ ਮੱਝਾਂ ਦੇਖੀਆਂ ਨੇ ਪੰਜ ਲੱਖ ਰੁਪਏ ਤੱਕ ਦੀਆਂ ਵੀ ਮੱਝਾਂ ਦੇਖੀਆਂ ਨੇਗੀਆਂ, ਤਿੰਨ ਲੱਖ ਦੀ, ਚਾਰ ਲੱਖ ਦੀ, ਢਾਈ ਲੱਖ ਦੀ, ਪੰਜ ਲੱਖ ਤੱਕ ਦੀਆਂ ਮੈਂ ਅੱਜ ਮੱਝਾਂ ਦੇਖੀਆਂ ਨੇ। ਬਹੁਤ ਸੋਹਣੇ ਤੇ ਸੁਨੱਖੀਆਂ ਮੱਝਾਂ, ਕੱਦਾਵਰ ਕਾਠ ਜੇ ਆਪਾਂ ਦੇਖੀਏ ਮੋਹਰਾ ਨਸਲ ਦੀ ਜ਼ਿਆਦਾ, ਨੀਲੀ ਦਾ ਵੀ ਨਸਲ ਦੀਆਂ ਮੱਝਾਂ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲੀਆਂ ਨੇ, ਮੋਹਰਾ ਨਸਲ ਦੀਆਂ ਹੀ ਜ਼ਿਆਦਾ ਮੱਝਾਂ ਦੇਖਣ ਨੂੰ ਮਿਲੀਆਂ ਨੇ। ਖੈਰ ਮੋਹਰਾ ਨਸਲ ਦੀਆਂ ਜੇ ਮੱਝਾਂ ਦੀ ਆਪਾਂ ਗੱਲ ਕਰੀਏ ਹਨਾ, ਬਹੁਤ ਸੋਹਣੀਆਂ ਤੇ ਸੁਨੱਖੀਆਂ, ਜਿਨ੍ਹਾਂ ਦੀ ਫੁੱਲ ਗਰੰਟੀ ਦੇ ਰਹੇ ਸੀਗੇ ਵਪਾਰੀ ਵੀਰ, ਸੋਲਾਂ ਪੰਦਰਾਂ ਸੋਲਾਂ ਅਠਾਰਾਂ ਕਿਲੋ ਦੁੱਧ ਤੱਕ ਦੀ ਫੁੱਲ ਗਰੰਟੀ ਹੈ ਨਾ। ਫਿਰ ਇਹਦੀ ਅੱਜ ਧਨੌਲਾ ਦੀ ਜੋ ਮੰਡੀ ਗਿਆਰਾਂ ਦੀ ਮੰਡੀ ਹਨਾ, ਦੇਖ ਸਕਦੇ ਹੋ ਤੁਸੀਂ ਫੁੱਲ ਭਰੀ ਵੀ ਮੰਡੀ ਹੈਗੀ। ਇਹ ਹੈਗਾ ਗਾ ਮੇਨ ਰਸਤਾ, ਮੇਨ ਰਸਤਾ ਹੈਗਾ ਗਾ ਧਨੌਲੇ ਮੰਡੀ ਦਾ ਮੇਨ ਰਸਤਾ ਹਨਾ। ਹਾਥੀ ਦੇ ਬੱਚੇ ਹਨਾ, ਉਸ ਤਰ੍ਹਾਂ ਦੀਆਂ ਮੱਝਾਂ ਤੁਸੀਂ ਆਈ ਨੂੰ ਵੀ ਝੋਟੀ ਨੂੰ ਚੈੱਕ ਕਰ ਸਕਦੇ ਹੋ। ਕੁੰਡੇ ਸਿੰਗ ਵਿੱਚ ਬਾਈ ਨੇ ਸ਼ਿੰਗਾਰ ਪਾਇਆ ਹੋਇਆ ਹਨਾ, ਤੇ ਹੋ ਸਕਦਾ ਵੀ ਕੱਟਰੂ ਦੀ ਡੈਥ ਹੋ ਗਈ, ਜਿਹੜਾ ਕਿ ਬਾਈ ਵਿਚਾਰੇ ਚੱਕ ਕੇ ਲੈ ਕੇ ਜਾ ਰਹੇ ਨੇ। ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ ਆ ਇਹ। ਇਸ ਤਰ੍ਹਾਂ ਦੇ ਵੀ ਚਾਂਸ ਹੋ ਜਾਂਦੇ ਨੇ ਕਈ ਵਾਰ ਹਨਾ। ਪਰ ਜੇ ਆਪਾਂ ਝੋਟੀ ਦੀ ਗੱਲ ਕਰੀਏ ਨਾ, ਬਹੁਤ ਘੈਂਟ ਗੱਲਬਾਤ ਆ। ਬਾਈ ਹੁਣ ਦੱਸ ਕੇ ਗਿਆ ਦੋ ਲੱਖ ਸੱਤਰ ਹਜ਼ਾਰ ਰੁਪਇਆ ਮੁੱਲ ਕਰਿਆ ਸੀ, ਪਰ ਕੱਟਰੂ ਮਰ ਗਿਆ ਹਨਾ ਮੰਡੀ ਦੇ ਵਿੱਚ।
ਆਪਾਂ ਬਾਹਰ ਜਾਣ ਵਾਲਾ ਰਸਤਾ ਹਨਾ। ਤੇ ਇੱਧਰ ਜੇ ਆਪਾਂ ਗੱਲ ਕਰੀਏ ਰੇਹੜੀਆਂ ਰੂੜੀਆਂ ਦੇ, ਮੂੰਗਫਲੀਆਂ ਵਗੈਰਾ ਦੀ, ਸਾਰਾ ਕੁਝ ਹੁੰਦਾ। ਕੋਟ ਕਾਟ ਵੀ ਪੂਰਾ ਮੇਲਾ ਲੱਗਿਆ ਹੁੰਦਾ ਯਾਰ ਹਨਾ। ਸੌ ਰੁਪਏ ਨੂੰ ਬਾਈ ਹਾਕਾਂ ਮਾਰ ਰਿਹਾ ਧਨੌਲੇ ਮੰਡੀ ਦੇ ਵਿੱਚ ਹਨਾ। ਆਪਾਂ ਖੜੇ ਆ ਇੱਧਰ ਚੈੱਕ ਕੀਤੇ ਹੋਏ ਨੇ, ਦੇਖ ਸਕਦੇ ਹੋ,
ਕਹਿੰਦਾ ਉਹੀ ਛੱਡਤਾ। ਬਹੁਤ ਸਸਤਾ ਕਰਤਾ ਬਾਈ, ਫਿਰ ਵੀ ਲੋਕਾਂ ਨੂੰ ਕਦਰ ਨਹੀਂ ਹੈ।
ਦੇਖ ਸਕਦੇ ਹੋ। ਹਾਂ, ਸੌ ਸੌ ਰੁਪਏ ਨੂੰ ਵੈਸੇ ਦੇਖਿਆ ਜਾਵੇ ਨਾ ਵਧੀਆ ਕੁਆਲਿਟੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਨਾ।
ਸੌ ਸੌ ਨੂੰ ਕਰਤਾ, ਫਿਰ ਵੀ ਲੋਕੀ ਇਹ ਕਹਿੰਦੇ ਨੇ ਭੈਣ ਜੋ ਸੋਨੇ ਦਾ ਮੁੱਲ ਮੰਗ ਲਿਆ। ਜੇ ਡਾਕਟਰ ਕੋਲੇ ਜਾਣਗੇ ਫਿਰ ਕਹਿਣਗੇ ਬਈ ਇੰਨੇ ਪੈਸੇ ਲੱਗਣੇ ਨੇ, ਲਾ ਦਿਓ।
ਤੇ ਹੂੰ ਸੋਹਣੇ,
ਇਹ ਸੌ ਸੌ ਨੂੰ ਲੋਕੀ ਮੋਕ ਮਾਰੀ ਜਾਂਦੇ ਨੇ। ਨਾਲੇ ਐਕਸਪੋਰਟ ਦਾ ਮਾਲ ਹੈ ਸਾਲਾ, ਪੰਜ ਸੌ ਰੁਪਏ ਕਿਲੋ ਦਾ ਸਾਡੀ ਖਰੀਦ ਹੈ। ਇਹਦਾ ਬਸ ਐ ਕਿ ਬਸ ਪੈਸੇ ਫਸੇ ਹੋਏ ਨੇ, ਤਾਂ ਕਰਕੇ ਬਸ ਮੈਂ ਕਿਹਾ ਚਲੋ ਕੱਢ ਦੋ।
ਠੀਕ ਹੈ, ਠੀਕ। ਚਲੋ ਜਿਹਨੂੰ ਜੋ ਵੀ ਪਸੰਦ ਲੱਗਦਾ ਇੱਥੋਂ ਖਰੀਦਦੇ ਨੇ। ਵੈਸੇ ਰੇਟ ਜੇ ਦੇਖਿਆ ਜਾਵੇ ਜਾਇਜ਼ ਹੈ, ਕੋਈ ਸੌ ਰੁਪਏ ਜ਼ਿਆਦਾ ਨਹੀਂ ਹੈਗਾ ਹਨਾ। ਜੇ ਬਾਕੀ ਜਿਹਨੂੰ ਜਿਹੋ ਜਿਹੀ ਲੋੜ ਹੁੰਦੀ ਆ, ਬਾਕੀ ਉਹ ਵੀ ਐਸੇ ਤਰ੍ਹਾਂ ਹੀ ਬਾਈ ਆਪਣੀ ਪਸੰਦ ਪਸੰਦ ਦੇ ਖਰੀਦਦੇ ਨੇ, ਦੇਖ ਰਹੇ ਨੇ ਹਨਾ।
ਨਾਲੇ ਸੌ ਸੌ ਰੁਪਏ ਜੇ ਹਾਈ ਨੈਕ ਕਹਿਣ ਇੱਕ ਤੋਂ ਇੱਕ ਮਿਲੂਗਾ ਬਾਈ।
ਤੇ ਹਰ ਇੱਕ ਤਰ੍ਹਾਂ ਹਰ ਇੱਕ ਮੰਡੀ ਤੇ ਬਾਈ,
ਹਾਈ ਨੇ ਕਹਿ ਦੇਖੋ ਸੌ ਸੌ ਰੁਪਏ ਦੇ ਹਰ ਮੰਡੀ 'ਚ ਜੀ,
ਹਰੇਕ ਤਰ੍ਹਾਂ ਦੀ ਵੈਰਾਈਟੀ ਵੀਰੇ ਹਰ ਮੰਡੀ 'ਚ ਜਾਂਦੇ
ਹਰ
ਹਰ
ਹਾਂ।
ਮੰਡੀ ਤੇ ਉਹਨਾਂ ਇੱਥੇ, ਹਰ ਇੱਕ
ਮੰਡੀ 'ਚ।
ਹਾਂਜੀ ਹਾਂ ਜੀ,
ਮੰਡੀ ਦੇ ਉੱਤੇ ਇੱਥੇ ਬਾਈਆਂ ਦੀ ਸਟਾਲ ਇਹ ਲੱਗੀ ਹੁੰਦੀ ਹੈਗੀ ਕੱਪੜੇ ਦੀ ਹਨਾ। ਕੱਪੜੇ ਦੀ ਸਟਾਲ ਲੱਗੀ ਵੀ ਆ, ਸਟਾਕ ਆ ਪੂਰਾ ਵਧੀਆ।
ਹਾਂ ਜੀ, ਸਾਰਾ ਐਕਸਪੋਰਟ ਦਾ ਮਾਲ ਹੈ ਜੀ।
ਹਰ ਇੱਕ ਪ੍ਰਕਾਰ ਦੇ ਕੋਟੀਆਂ, ਸਵਾਟਰ, ਜਾਕਟਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ ਪਸ਼ੂਆਂ ਦੀ ਮੰਡੀ ਦੇ ਵਿੱਚ।
ਪੈਂਟਾਂ ਲੈ ਲਓ,
ਅੱਜ ਆਪਾਂ ਗਿਆਰਾਂ ਤਰੀਕ ਧਨੌਲੇ ਦੀ ਪਸ਼ੂਆਂ ਦੀ ਮੰਡੀ ਆ,
ਆਹ ਦੇਖੋ ਜੀ, ਇਹ
ਗਿਆਰਾਂ ਹੋ ਗਈ
ਉੱਥੇ ਖੜੇ ਆ।
ਤੁਸੀਂ ਦੁਕਾਨ ਤੇ ਲੈਣ ਵਗ ਜਾਓ, ਸੱਤ ਅੱਠ ਸੌ ਦਾ ਤੁਹਾਡੇ ਤੋਂ ਐ ਲੈ ਲੈਣਗੇ, ਤੁਸੀਂ ਨਾਲੇ ਖੁਸ਼ ਹੋ ਕੇ ਦੋਗੇ।
ਹੂੰ
ਉਰੇ ਸੌ ਛੇ ਮੋਕ ਮਾਰਦਾ ਬੰਦਾ।
ਇਹ ਗੱਲ ਬਿਲਕੁਲ ਜਾਇਜ਼ ਹੈ ਬਾਈ ਦੀ। ਜੇ ਆਹੀ ਚੀਜ਼ ਜਿਹੜੀ ਹੈ ਬਾਈ ਨੇ ਦਿਖਾਈ ਹੈਗੀ ਹਨਾ, ਆਪਾਂ ਇਹਨਾਂ ਦਾ ਕੋਈ ਤਰਫਦਾਰੀ ਨਹੀਂ ਕਰਦੇ ਜਾਂ ਕੋਈ ਇਹਨਾਂ ਦੀ ਮਸ਼ਹੂਰੀ ਨਹੀਂ ਕਰ ਰਹੇ, ਜਿਹੜੀ ਸਹੀ ਗੱਲ ਆ ਉਹ ਕਰ ਰਹੇ ਆ। ਵੀ ਜੇ ਆਹੀ ਚੀਜ਼ ਕਿਤੇ ਸ਼ੋਰੂਮ ਦੇ ਵਿੱਚ ਪਈ ਹੋਵੇ, ਜਿਹੜੀ ਇਹ ਸੌ ਰੁਪਏ ਦੀ ਕਹਿੰਦੇ ਨੇ, ਬਾਈ ਕਹਿੰਦਾ ਇਹੀ ਤਿੰਨ ਚਾਰ ਸੌ ਦੀ, ਪੰਜ ਸੌ ਤੱਕ ਦੀ ਵੀ ਬਣ ਸਕਦੀ ਆ।
ਆਹ ਦੱਸੋ ਹੁਣ ਸੌ ਰੁਪਏ ਦੇ ਕੀ ਮਾੜੀ ਹੈ?
ਸਕਦੇ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਲਾਈਕ ਤੇ ਸ਼ੇਅਰ। ਚੈਨਲ ਆਪਣਾ ਤੁਹਾਨੂੰ ਪਤਾ ਹੀ ਹੈਗਾ, ਪੀ ਬੀ ਉੱਨੀ ਕੇ ਟੀ ਵੀ।